ਕੌਡੀ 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 ਕੌਡੀ।
ਗਿੱਲ ਕਲਰ ਭੈਣੀ ਵਾਲਾ, ਉਹ ਵੀ ਇੰਗਲੈਂਡ ਤੋਂ ਅੱਜੇ ਪੁੱਜਾ ਹੈ। ਭਾਦੜੇ ਵਾਲੇ ਦਰਸ਼ਨ ਸਿੰਘ ਦੇ ਪੁੱਤਰ ਦੀ ਕਬੱਡੀ ਪੈ ਰਹੀ ਹੈ। ਸੋਨੀ ਭਾਦੜੇ ਜੇ ਗੱਭਰੂ ਜਾਫਿਆਂ ਨੂੰ ਲਿਆ ਦਿੰਦੇ ਪਸੀਨੇ, ਦੁੱਧ ਪੀਤਾ ਜਿੰਨਾ ਸੀੜੀਆਂ ਮਾਵਾਂ ਦਾ, ਉਹ ਸਿੱਧੇ ਜਾਵਜ ਦੇ ਵਿੱਚ ਸੀਨੇ। ਇੱਕ ਪਾਸੇ ਰੈਂਬੋ, ਉਹ ਦੂਜੇ ਪਾਸੇ ਭਾਦੜੇ ਵਾਲਾ, ਇਲਾਕਾ ਇੱਕੋ ਹੀ ਹੈ, ਉਹ ਖਿੱਤਾ ਇੱਕੋ ਹੀ ਹੈ ਦੋਨੋਂ ਖਿਡਾਰੀਆਂ ਦਾ, ਜ਼ਿਲ੍ਹਾ ਮਾਨਸਾ, ਕਿ ਇੱਥੇ ਕੋਈ ਨਾ ਕਿਸੇ ਲਈ ਮਰਦਾ ਨਹੀਂ, ਹਰ ਕੋਈ ਆਪਣਾ ਕਰਦਾ ਨਹੀਂ, ਉਹੀ ਢਾਉਂਦਾ ਲੰਕਾ ਦਿਲ ਦੀ ਨੂੰ ਜਿਹੜਾ ਭੇਤੀ ਹੁੰਦਾ ਕਰਦਾ ਨਹੀਂ, ਜਿਹੜਾ ਭੇਤੀ ਹੁੰਦਾ ਕਰਦਾ ਨਹੀਂ। ਯਾਰ ਰੈਂਬੋ, ਰੈਂਬੋ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਨੇ, ਤਾੜੀਆਂ ਮਾਰਦੇ।
ਹੋਟਲੇ ਦਾ ਗੀਤੀ ਇਸ ਇਲਾਕੇ ਦੇ ਆਓ ਵੱਡੇ ਮੱਲ ਹੋਏ ਨੇ, ਵੱਡੇ ਵੱਡੇ ਫਨਕਾਰਾਂ ਨੂੰ ਜਨਮ ਦੇਣ ਵਾਲੀ ਧਰਤੀ ਹੈ ਇਹ। ਬੱਛਵਾਣੇ ਦੇ ਲਾਗੇ ਕਰਕੇ ਭਾਦੜਾ ਪਿੰਡ ਹੈ, ਜਿੱਥੇ ਚੌਦਾਂ, ਪੰਦਰਾਂ, ਸੋਲਾਂ ਨੂੰ ਵੱਡੀ ਰੌਣਕ ਹੋਣੀ ਹੈ। ਪਰ ਇਧਰਲੇ ਪਾਸੇ ਹਾਕਮ ਵਾਲੀਆ, ਹਾਕਮ ਵਾਲੀਆ, ਗੱਲਾਂ ਕੀ ਬਣਦੀਆਂ ਨੇ, ਗੱਲਾਂ ਕੀ ਬਣਦੀਆਂ ਨੇ। ਆਓ ਕਬੱਡੀ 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 ਕਬੱਡੀ।
ਬਾਂਦਰਾ ਵਾਲਾ ਸੋਨਾ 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 ਸੋਨਾ, ਬਾਂਦਰਾ ਵਾਲਾ,
ਕੀ ਬਾਤ ਹੈ, ਕੀ ਬਾਤ ਹੈ।
ਰੇਡ ਪਈ ਹੋਈ ਹੈ ਸਾਹਮਣੇ ਧਰਮਿਆ।
ਲਓ ਸਾਹਮਣੇ ਲੱਭੇ ਦੀ ਰੇਡ ਤੇ ਸ਼ਰਨਾ, ਗੱਲ ਕੀ ਬਣਦੀ ਐ? ਇਹ ਫਰੀਦਕੋਟੀਆ ਮੈਦਾਨ ਦੇ ਵਿੱਚ ਲਾ ਜੱਫਾ। ਆਓ ਬੱਲੇ ਬੱਲੇ ਬੱਲੇ, ਉਧਰੋਂ ਸੱਤ ਸੌ ਤੇਤੀ ਸਵਰਾਜ ਅੱਜ ਕਿਹੜੇ ਪਾਸੇ ਜਾਣੇ ਨੇ? ਇਹ ਤੇ ਵਾਲਾ ਜ਼ਿਲ੍ਹੇ ਪਟਿਆਲੇ ਵਾਲਾ ਮੈਦਾਨ ਦੇ ਵਿੱਚ ਇੱਕ ਪਾਸੇ ਗੁਰੂ ਥੋਪੀ ਹੈ ਔਰ ਦੂਸਰੇ ਪਾਸੇ ਕਹਿੰਦੇ ਸਨੀ ਹੈ, ਔਰ ਨਾਲ ਗੱਲ ਕਰੀਏ ਗਗਨ, ਔਰ ਚਾਰੇ ਜਾਫੀ ਚੋਟੀ ਦੇ ਨੇ। ਪਰ ਇਧਰਲੇ ਪਾਸੇ ਕਹਿੰਦੇ ਬਲਾਚੌਰ ਦੇ ਇਲਾਕੇ ਦਾ ਇਹ ਗੁਰੂ ਥੋਪੀਆ ਸਿੰਘ ਸਰਦਾਰ, ਉਹ ਕਿੰਨਾ ਜੱਚਦਾ ਹੈ, ਕਿੰਨਾ ਜੱਚਦਾ ਹੈ ਵਿੱਚ ਮੈਦਾਨੇ
ਬੱਲੇ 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 ਬੱਲੇ
ਖਾਲਸੇ ਦੀ ਲੱਖਾਂ ਵਿੱਚੋਂ ਆਉਂਦੀ ਹੈ ਪਹਿਚਾਣ ਖਾਲਸਾ ਦੇ ਵਿੱਚ ਪੈਂਦੀ ਹੋਈ ਰੇਡ ਦੇ ਉੱਤੇ। ਆਓ ਗੱਲ ਕੀ ਬਣਦੀ ਹੈ ਤੇ ਮੇਰਾ ਖਿਆਲ ਹੈ ਕਹਿੰਦੇ ਮਹਿੰਦਰ ਸਿੰਘ ਮੌੜ ਦੁਨੀਆ ਦੇ ਕਹਿੰਦੇ ਵੱਡੇ
ਬੱਲੇ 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 ਬੱਲੇ। ਕਾਲੇ ਸੰਘਿਆ ਵਾਲਾ ਜੀਤੇ ਮੌੜ ਦਾ ਗਰਾਈ, ਜੀਤਾ ਮੌੜ ਵੀ ਦੁਨੀਆ ਦਾ ਧਨਾਂਤਰ ਹੋਇਆ ਹੈ। ਉੱਨੀ ਸੌ ਅਠਾਨਵੇਂ ਦਾ ਵਰਾ ਜੀਤੇ ਮੌੜ ਦੇ ਨਾਂ ਰਿਹਾ। ਸੰਘਿਆ ਵਾਲਾ ਸਨੀ ਘੁੱਦੇ ਵਰਗੇ ਖੇਡੇ ਨੇ ਜਿਸ ਪਿੰਡ ਦੇ, ਗੱਲਾਂ ਹੋਈਆਂ ਨੇ ਦੁਨੀਆ ਦੀ ਕਬੱਡੀ ਦੇ ਵਿੱਚ ਮਹਿੰਦਰ ਮੌੜ ਦੀਆਂ। ਲਓ ਰੇਡ ਪਾਉਣ ਦੇ ਵਾਸਤੇ ਫਿਰ ਨੌਜਵਾਨ ਵਧਿਆ ਹੋਇਆ ਚਿੱਤਪਾਲ, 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 ਤੇ ਦੂਜੇ ਪਾਸੇ ਦੁਨੀਆ, ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ, ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ। ਪੰਜ ਹਜ਼ਾਰ,
ਕਿਆ ਬਾਤ ਹੈ।
ਨੰਬਰ ਜਿਹੜਾ ਹੋਲਡ ਕੀਤਾ ਗਿਆ, ਰੇਡ ਪੈ ਰਹੀ ਹੈ ਘਰਾਚੋ ਵਾਲੇ ਸੈਂਟੀ ਦੀ ਕਿ ਨਿਕਲੀ ਗਰੱਡ ਕੋਲੇ ਆ ਕੇ ਮੇਰੀ ਭੁੱਬ, ਜਦੋਂ ਟੱਪੀ ਸੀ ਘਰਾਚੋ ਦੀ ਵਜੂ ਮਿੱਤਰਾ, ਵਿੱਚ ਪਰਦੇਸਾਂ ਰਹਿ ਕੇ ਬੜਾ ਯਾਦ ਆਉਂਦਾ ਹੈ, ਤੇਰਾ ਭੁੱਲਦਾ ਨਹੀਂ ਤੂਤਾਂ ਵਾਲਾ ਖੂਹ
ਮਿੱਤਰਾ। ਉਹ ਗਗਨ ਦਾ ਜੱਫਾ ਕਿਵੇਂ ਲੱਗਿਆ?
ਦੇਖਿਆ ਜਾ ਰਿਹਾ ਹੈ ਸਿਹਾਲ ਦਾ ਕਬੱਡੀ ਕੱਪ। ਦੁੱਲਾ ਚੱਠਿਆਂ ਵਾਲਾ ਕਬੱਡੀ ਪਾ ਰਿਹਾ ਹੈ, ਸਰਨਾ ਡੱਗੋ ਰਮਾਣੇ ਵਾਲਾ ਹੈ। ਉਹ ਸਾਹਮਣੇ ਕਹਿੰਦੇ ਨੌਜਵਾਨ ਕਰਦਾ ਦੋ ਹੱਥ। ਫਰੀਦਕੋਟ ਦੀ ਧਰਤੀ, ਕਦੇ ਗੱਲਾਂ ਹਰਪਾਲ ਬਰਾੜ ਦੀਆਂ, ਕਦੇ ਗੱਲਾਂ ਵੀਰੂ ਵੱਡੇ ਕਰਦੀਆਂ, ਕਦੇ ਗੱਲਾਂ ਕਹਿੰਦੇ ਸੇਬੀ ਨਾਥੇ ਵਾਲੇ ਦੀਆਂ। ਆਹ ਕਹਿੰਦੇ ਫਰੀਦਕੋਟ ਹੀ ਹੈ। ਆਹ ਹਰਜੀਤ ਬਰਾੜ ਦੇ ਜ਼ਿਲ੍ਹੇ ਤੋਂ ਚੱਲ ਕੇ ਆਇਆ ਹੈ। ਮਾਨ ਸਾਡੀ ਖੇਡ ਕਬੱਡੀ ਦਾ ਸਰਨਾ ਡੱਗੋ ਵਾਲਾ। ਲੱਗਿਆ ਵਾਲੇ ਸਨੀ ਦੇ ਜਫੇ ਇੱਕੀ ਇੱਕੀ ਹਜ਼ਾਰ ਦੇ ਹੋਣਗੇ ਅੱਜ ਸਿਹਾਲ ਦੇ ਕਬੱਡੀ ਕੱਪ ਤੇ। ਆ ਥੋਪੀਏ ਵਾਲਾ ਹੈ, ਆ ਬਲਾ ਚੌਰੀ ਹੈ, ਆ ਥੋਪੀਏ ਵਾਲਾ ਗੁਰੂ ਢਾਹੀ ਬੈਠਾ ਹੈ, ਹਿੱਕ ਦੇ ਉੱਤੇ ਬੈਠਾ ਹੈ। ਆ ਨਹੀਂ ਰੀਸਾਂ ਨੌਜਵਾਨਾਂ, ਇਹ ਥੋਪੀਏ ਵਾਲਾ।
ਤੇ ਚਮਕੌਰ ਯੂਕੇ ਵੱਲੋਂ ਆਓ ਭਾਗਲੇ ਵਾਲੇ ਸੋਨੀ ਦੀ ਗਿਆਰਾਂ ਹਜ਼ਾਰ ਦੀ ਕਬੱਡੀ, ਉਹ ਗਿਆਰਾਂ ਹਜ਼ਾਰ ਦੀ ਕਬੱਡੀ।
ਗਿਆਰਾਂ,
ਅੱਜ ਇਤਿਹਾਸ ਨੇ ਤਿੰਨ ਲੱਖ, ਦੋ ਲੱਖ ਤੇ ਸਵਰਾਜ ਟਰੈਕਟਰ ਦਿੱਤੇ ਜਾਣੇ ਨੇ। ਹੋ ਹਾਂ ਬੋਰਾਂ ਵਾਲੀਆ, ਉਹ ਪੇਤੀ ਨੇ ਰੈਂਬੋ।
ਬੋਲੇ ਸੋਨਿਹਾ।
ਇਹ ਇੱਕ ਦੂਜੇ ਦੇ ਭੇਤੀ ਨੇ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਕਬੱਡੀ ਕਿੰਗ ਤੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ।